ਆਇਆ ਜੀ, ਤੁਸੀਂ ਜਿਹੜੇ ਅਸੀਂ ਕਾਰੋਬਾਰ ਸਾਡੇ ਉੱਥੇ ਨੁਕਸਾਨ ਕਰੇ, ਤੁਸੀਂ ਬਾਨਵੇਂ ਐਮਐਲਏ ਹੈ, ਕਿਸੇ ਨੇ ਕੋਈ ਆਵਾਜ਼ ਉਠਾਈ ਸਾਡੀ ਜ਼ਿਮੀਂਦਾਰ ਕਿਸੇ ਬੰਦੇ ਨੇ?
ਹੂੰ ਹਾਂਜੀ
ਤੁਸੀਂ ਅਕਸਰ ਕਿਸਾਨੀ ਨੂੰ ਤਾਂ ਪਿਆਰ ਕਰਦੇ ਆ ਕਿ ਨਹੀਂ ਕਰਦੇ?
ਕਰਦੇ ਸਾਰੇ ਕਿਸਾਨ ਹੀ ਆ ਬੰਦੇ ਸਾਰੇ।
ਹਾਂ, ਤੇ ਕੋਈ ਇੱਕ ਐਮਐਲਏ ਨੇ ਦੱਸੋ ਕੋਈ ਮੰਗ ਉਠਾਈ
ਹੂੰ
ਬੜਾ ਜ਼ਿਆਦਾ ਨੁਕਸਾਨ ਹੋਇਆ।
ਵੀ ਕਿਉਂ ਕਾਹਦੇ ਲਈ ਕੀਤਾ ਗਿਆ ਜੀ?
ਸਭ ਕੋਈ ਹਾਰਾ ਨਾਰਾ ਹੀ
ਵੀ ਐਡਾ
ਸਾਡੀ ਲੜਾਈ
ਮਾਰ ਦਿੰਦੇ ਤੁਸੀਂ।
ਨੁਕਸਾਨ ਕਰਿਆ ਸਰਕਾਰ ਨੇ?
ਸੈਂਟਰ ਨਾਲ ਹੈ ਜੀ।
ਚਲੋ ਨਹੀਂ, ਸਾਨੂੰ ਤਾਂ ਪਤਾ ਵੀ ਜਿਹੜਾ ਕੋਈ ਦੇਣਾ ਲੈਣਾ ਉਹ ਤਾਂ ਸਾਨੂੰ ਵੀ ਪਤਾ ਵੀ ਹਾਰਾ ਨਾਰਾ ਮਾਰਨਾ ਤਾਂ ਕੋਈ ਤੁਹਾਡਾ ਕੋਈ ਉਹ ਨਹੀਂ ਹੁੰਦਾ।
ਹਾਂਜੀ,
ਤੁਸੀਂ ਐਂ ਦੱਸ ਦਿਓ ਵੀ ਤੁਹਾਡਾ ਹੱਕ ਸੀ ਕਿ ਨਹੀਂ?
ਠੀਕ ਆ।
ਕਿਉਂ ਨਹੀਂ ਮਾਰਿਆ? ਵੋਟਾਂ ਤਾਂ ਅਸੀਂ ਪਾਈਆਂ ਹੀ ਤੁਹਾਨੂੰ, ਤੁਹਾਡੇ ਨਾਲ ਡਟ ਕੇ ਖੜੇ ਆ। ਜੇ ਨਹੀਂ ਖੜੇ ਦੱਸੋ।
ਉਹ ਫਿਰ ਆਪਾਂ ਸਾਰਿਆਂ ਦੇ ਨਾਲ ਹੀ ਹੋਣਾ, ਇਕੱਲਾ ਬੰਦਾ ਕੀ ਕਰੇ ਯਾਰ, ਹਨਾ?
ਫੇਰ ਇੱਕ ਗੱਲ ਹੋਰ ਹੈ, ਨਹੀਂ ਗੱਲ ਸੁਣੋ, ਸ- ਸਿਮਰਨ ਕੌਰ ਦੇ ਘਰੇ ਸਾਡਾ ਇਕੱਠ ਸੀ, ਉਹਨਾਂ ਨੇ ਸਣੇ ਪਕੌੜੇ ਲਾ ਕੇ ਸਾਨੂੰ ਛਕਾਏ।
ਹਾਂ ਹੂੰ ਹੂੰ
ਅਕਸਰ ਉਹਨੂੰ ਮੋਹ ਪਿਆਰ ਸਾਡੇ ਤੇ ਸੀਗਾ, ਸੋਨੂੰ ਵੀ ਸੀਗਾ। ਤੁਹਾਡੇ ਪੁਲਿਸ ਵਾਲਿਆਂ ਨੂੰ ਅਸੀਂ ਚਾਹਾਂ ਪਿਆਈਆਂ, ਸਾਡਾ ਨਾਂ ਲਿਆ ਪਾਣੀ ਦਾ ਤੇਰੇ ਬਾਹਰ 'ਚ ਕਿਸੇ ਨੇ? ਤੇ ਵੋਟਾਂ ਵੇਲੇ ਤੁਸੀਂ ਮੰਨ ਲਓ ਸਾਡੇ ਕੋਲੇ ਦੱਸੋ ਜੇ ਨਹੀਂ ਆਏ, ਤੇ ਜੇ ਅਸੀਂ ਤੁਹਾਡੀ ਇੱਜ਼ਤ ਨਹੀਂ ਕਰੀ ਤੁਸੀਂ ਤਾਂ ਵੀ ਦੱਸੋ।
ਪਹਿਲੀ ਗੱਲ ਤਾਂ ਮੈਨੂੰ ਮੈਂ ਇੱਕ ਮਿੰਟ, ਮੈਨੂੰ ਤਾਂ ਉਦੋਂ ਹੀ ਪਤਾ ਲੱਗਦਾ ਵੀ ਤੁਹਾਡੇ ਘਰ ਗਏ ਧਰਨਾ। ਮੈਂ ਉਦੋਂ ਮੇਰੇ ਹੁਣ ਪ੍ਰੋ- ਪ੍ਰੋਗਰਾਮ ਹੋਰ ਹੁੰਦੇ ਆ, ਜਾਣਾ ਆਉਣਾ ਪੈਂਦਾ ਯਾਰ, ਡੇਲੀ ਵਾਲਾ ਪ੍ਰੋਗਰਾਮ ਜਿਵੇਂ ਇੱਥੇ ਹੈਗਾ।
ਕਾ ਇਹ ਇੱਕ ਮਿੰਟ ਐਮਐਲਏ ਸਾਹਿਬ, ਹੁਣ ਇੱਕ ਮਿੰਟ ਆ, ਇੱਕ ਮਿੰਟ ਆ, ਜੇ ਆ ਮਿੱਠੂ ਬਾਹਰ ਫਿਰਦਾ ਹੈ,
ਤੁਹਾਡੇ ਬੰਦੇ ਬਥੇਰੇ ਹੈਗੇ ਆ ਪਾਣੀ ਤਾਂ ਨਹੀਂ ਪਿਆਉਂਦੇ, ਇਹ ਨਹੀਂ ਗੱਲ ਕਹਿ ਸਕਦੇ।
ਹੂੰ
ਇਹਦੇ ਪਰਿਵਾਰ ਨੂੰ ਇਹ ਤਾਂ ਪਤਾ ਨਾ ਵੀ ਐਮਐਲਏ ਸਾਹਿਬ ਘਰੇ ਆ ਰਹੇ ਆ।
ਹੂੰ
ਸਾਰਾ ਪਰਿਵਾਰ ਤਾਂ ਨਹੀਂ ਕਿਤੇ ਗਿਆ
ਪਰਵਾਹ ਨੂੰ ਕੱਲੀ ਜਣੀ ਹੈਗੀ ਆ ਉਹ
ਕੋਈ ਯਾਰ। ਕੱਲੀ ਉਹ ਪਾਣੀ ਤਾਂ ਹੁਣ ਤੁਹਾਨੂੰ ਅਸੀਂ ਵੀ ਪਿਆਇਆ, ਇਹਨਾਂ ਨੇ ਵੀ ਪਿਆਇਆ
ਪਾਣੀ ਨਾਲ ਤਾਂ ਕੋਈ ਗੱਲ ਨਹੀਂ, ਪਾਣੀ ਦੀ ਤਾਂ ਕੋਈ ਗੱਲ ਨਹੀਂ ਹੁੰਦੀ, ਪਾਣੀ ਤਾਂ ਹਾਂ
ਮੈਂ ਤੁਹਾਨੂੰ ਦੱਸਾਂ, ਅਸੀਂ ਇੱਕ ਮਿੰਟ, ਅਸੀਂ ਪਿਛਲੀ ਵਾਰ ਅਸੀਂ ਚਾਹ ਦਾ ਵੀ ਕਰਿਆ ਪ੍ਰੋਗਰਾਮ ਵੀ ਚਾਹ ਪਿਆਉਣਾ, ਕਹਿੰਦੇ ਅਸੀਂ ਪੀਂਦੇ ਨਹੀਂ। ਹੁਣ ਦੱਸੋ ਕੀ ਕਰੀਏ ਯਾਰ?
ਯਾਰ, ਜਮਾਂ ਨਹੀਂ ਪੀਂਦੇ, ਤੁਹਾਡਾ ਹੱਕ ਤਾਂ ਸੀ।
ਨਹੀਂ ਫਿਰ ਹੱਕ ਕੀ ਹੁਣ ਅਗਲਾ ਦੇਖ ਕੇ ਉਹ ਹੋ ਜਾਂਦਾ।
ਪੀਤੀ ਤਾਂ ਅਸੀਂ ਬਾਦਲ ਕੀ ਵੀ ਨਹੀਂ,
ਅਸੀਂ ਤਾਂ ਚਾਹ ਪਾਣੀ ਦਾ ਵੀ ਨਾਂ ਲਿਆ ਯਾਰ, ਵੀ ਚਾਹ ਪੀ- ਚਾਹ ਪਿਆ ਦਿੰਦੇ ਆ, ਠੰਡਾ ਪਿਆ ਦਿੰਦੇ ਆ।
ਚਾਹ ਪੀਤੀ ਤਾਂ ਅਸੀਂ ਬਾਦਲ ਕੀ ਵੀ ਨਹੀਂ, ਪਰ ਉਹਨਾਂ ਨੇ ਸਾਰਾ ਕੁਝ ਕੀਤਾ, ਪਾਣੀ ਵੀ ਲਾਇਆ, ਚਾਹ ਵੀ ਬ- ਉਹ ਕੀਤੀ।
ਜਿਵੇਂ ਹੁਣ ਸਾਡੇ ਉਹ ਗਈਆਂ ਵਿਚਾਰੀਆਂ ਦੂਜੀਆਂ ਆਂਗਣਵਾੜੀ ਵਾਲੀਆਂ ਗਈਆਂ, ਉਹਨਾਂ ਨੂੰ ਸਾਰਿਆਂ ਨੂੰ ਠੰਡਾ ਠੰਡਾ ਪਿਆ, ਮੈਂ ਕਿਹਾ ਆ ਜਾਓ ਬੈਠੋ।
ਦੂਜੀ ਗੱਲ ਆਏ ਆ, ਕਿੰਨੀ ਆਪਾਂ ਸੰਗਤ ਖੜੀਆਂ ਵੀ ਦੱਸੋ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਕਿ ਨਹੀਂ ਮੰਨਦੇ?
ਹਾਂ, ਸਾਰੇ ਮੰਨਦੇ ਆ ਜੀ।
ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੀ, ਕੀ ਮੁੱਦਾ ਉਠਾਇਆ?
ਯਾਰ ਉਹ ਤਾਂ ਮੁੱਦਾ ਹੁਣ ਠਾਈ ਠਾਈ ਜਾਂਦੇ ਆ
ਦਸ ਕਰਮਾ ਪਾਸੇ ਸੀ ਗੁਰੂ ਗ੍ਰੰਥ ਸਾਹਿਬ ਉੱਥੇ ਹੈ ਜੀ।
ਕੌਣ ਕਿਸੇ ਨੇ ਨਹੀਂ ਠਾਇਆ?
ਕੌਣ ਕਿਹਨੇ ਠਾਇਆ?
ਤੁਹਾਡੇ ਕਿਹੜੇ ਐਮਐਲਏ ਨੇ ਠਾਇਆ ਜਾਂ ਭਗਵੰਤ ਮਾਨ
ਕਿਹੜੇ ਐਮਐਲਏ ਨੇ, ਮੁੱਖ
ਕਿ
ਨੇ ਠਾਇਆ?
ਮੰਤਰੀ ਨੇ ਦੱਸੋ ਜਿਹੜਾ ਉੱਥੇ ਗੁਰੂ ਗ੍ਰੰਥ ਸਾਹਿਬ ਸੀ
ਕਿ ਕਿਹੜੇ ਉਹ ਨੇ ਜਿਹੜਾ
ਚੱਲਦੀ ਬਾਣੀ ਦੇ ਵਿੱਚੋਂ ਸਰੂਪ ਚੱਕਿਆ ਉਹਨਾਂ ਨੇ।
ਸੜਕ ਤੋਂ ਦਸ ਕਰਮਾਂ ਦੂਰ ਰੱਖਿਆ ਸੀ, ਉਹਦੀ ਕਰੀ ਬੇਅਦਬੀ।
ਦੇਖੋ ਜੀ, ਸੁਬਾਹ
ਮੰਨ ਲਾ ਕੱਲ ਨੂੰ ਭੋਗ ਪੈਣਾ ਸੀ, ਅੱਜ ਹੀ ਚੁਕਾਇਆ
ਅਗਲੇ ਦਿਨ ਭੋਗ ਪੈਣਾ ਸੀਗਾ, ਇੱਕ ਰਾਤ ਦਾ ਵੇਟ
ਰਾਤ ਨੂੰ ਲੈ ਕੇ ਦੇਖੋ
ਦਸ ਰਾਤ ਨੂੰ।
ਕਰਦੇ ਰਹੇ ਸੀ।
ਯਾਰ, ਇਹ ਗੱਲ ਇਹ ਐਮਐਲਏ ਦੀ ਇਹ ਬੱਸ ਵਾਲੇ ਗੱਲ ਨਹੀਂ ਹੁੰਦੀ,
ਹਾਂਜੀ,
ਤੁਹਾਡੇ ਨਹੀਂ ਜੀ ਨਹੀਂ, ਮੁੱਦਾ ਮੰਨ ਲਓ ਮੈਂ ਠਾਉਣਾ ਉੱਤੇ, ਡੱਲੇਵਾਲ ਸਾਹਿਬ ਸਾਡੇ ਵੀ ਬੈਠੇ ਉੱਤੇ ਤਾਂ ਵੱਡੇ ਕੰਮ ਲੀਡਰ, ਸਾਡਾ ਹੱਕ ਆ, ਤੁਹਾਡਾ ਆਵਾਜ਼ ਕੋਈ ਬੰਦਾ ਤਾਂ ਯਾਰ ਠਾਉਂਦਾ।
ਇਹ ਉੱਪਰਲੇ ਲੈਵਲ ਵਾਲੀਆਂ ਗੱਲਾਂ ਹੁੰਦੀਆਂ ਯਾਰ, ਇਹ ਉੱਪਰਲੇ ਲੈਵਲ ਵਾਲੀਆਂ ਗੱਲਾਂ ਹੁੰਦੀਆਂ। ਤੁਸੀਂ ਮੈਨੂੰ ਮੇਰੀ ਗੱਲ ਸੁਣੋ, ਮੈਂ ਤਾਂ ਤੁਹਾਡੇ ਆਇਆ, ਜਿਵੇਂ ਹੁਣ ਆਹ ਆਪਣੇ ਤੁਹਾਡੇ ਪਿੰਡ ਦੇ ਅਧੂਰੇ ਪਏ ਆ ਜਿਹਨੇ ਕੰਮ ਪਿਛਲੀਆਂ ਸਰਕਾਰਾਂ ਨੇ ਛੱਡ ਤੇ, ਠੀਕ ਆ ਨਾ, ਵੀ ਆਪਾਂ ਪੂਰੇ ਕਰੀਏ।
ਹੂੰ
ਮੈਂ ਤਾਂ ਚਲਿਆ ਹੁਣ ਇਸ ਗੱਲ 'ਚ, ਹਾਂ ਠੀਕ ਆ ਨੀ, ਉਹ ਉਹੀ ਕੰਮ ਕਰਨ ਵਾਸਤੇ ਆਏ ਆ ਤੇ ਤੁਹਾਡਾ ਸਹਿਯੋਗ ਚਾਹੀਦਾ, ਤੁਹਾਡਾ ਵੀ ਸਹਿਯੋਗ
ਕਰੋ, ਅਸੀਂ ਕਦੋਂ ਕਹਿੰਦੇ ਕਰਨੇ ਆਪਾਂ? ਅਸੀਂ ਤਾਂ ਕਹਿੰਦੇ ਕਰੋ, ਜ਼ੋਰ ਲਾ ਕੇ ਕਰੋ ਕੰਮ ਕਰਨ ਨੂੰ ਤੁਹਾਨੂੰ ਕੋਈ ਨਹੀਂ ਰੋਕਦਾ, ਕੰਮ ਕਰੋ।
ਉਹ ਸੰਯੋਗ
ਸਹਿਯੋਗ ਚਾਹੀਦਾ ਸਾਨੂੰ।
ਅਸੀਂ ਕਹਿੰਦੇ ਕਰੋ ਕੰਮ ਤੋਂ
ਸਾਡਾ ਤਾਂ ਐਮਐਲਏ ਸਾਹਿਬ ਚਾਹੀਦਾ ਹੈ।
ਬੰਦੇ ਆ
ਰੋਕਦੇ ਨਹੀਂ ਅਸੀਂ।
ਤੁਸੀਂ ਸਾਡੇ ਬਾਰੇ ਵੀ ਸੋਚੋ।
ਪ੍ਰਧਾਨ ਜੀ ਜੋ ਬੈਠੇ ਆਪਾਂ ਨੂੰ।
ਉਹ ਯਾਰ ਅਸੀਂ ਅਸੀਂ ਤਾਂ ਤੁਹਾਡੇ ਨਾਲ ਹੀ ਆ। ਹੁਣ ਦੱਸੋ ਕਿਹੜਾ ਨਹੀਂ ਕਹਿੰਦਾ ਵੀ ਮੈਂ- ਕੋਈ ਐਮਐਲਏ ਕਹਿੰਦਾ ਵੀ ਮੈਂ ਕਿਸੇ ਕਿਸਾਨਾਂ ਨਾਲ ਨਹੀਂ ਹੈ?
ਕਿੱਥੇ ਨਾਲ?
ਸਾਰੇ ਹੁਣ ਲਾਲਜੀਤ ਵਰਗੇ, ਭੁੱਲਰ ਵਰਗੇ ਸਾਰੇ ਕਹਿੰਦੇ ਆ, ਨਾਲੇ ਮੰਤਰੀ ਆ ਉਹ ਕਹਿੰਦੇ ਹਾਂ ਵੀ ਅਸੀਂ
ਦੇਖੋ ਜੀ, ਹਾਂਜੀ,
ਇੱਕ ਮਿੰਟ ਇੱਧਰ ਗੱਲ, ਇੱਕ ਮਿੰਟ ਇੱਧਰ।
ਵੀ ਅਸੀਂ ਵੀ ਕਿਸਾਨ ਹੈ, ਕਿਸਾਨਾਂ ਦੇ ਅਸੀਂ ਨਾਲ ਹੈ।
ਇੱਧਰ ਗੱਲ।
ਅੱਛਾ, ਜਿਹੜੇ ਆਪਣੇ ਉਹ ਟਰੈਲੀ ਚੋਰ ਵੱਜੇ ਆ, ਸਾਰੇ ਚੱਲੀ ਜਾਂਦਾ, ਉਹਨਾਂ ਬਾਰੇ ਤੋਂ ਤੁਹਾਡਾ ਕੀ ਕਹਿਣਾ?
ਹਾਂ। ਉਹ ਗਲਤ ਹੈ ਜੋ ਵੀ ਹੈਗਾ ਟਰਾਲੀ ਚੋਰੀ
ਹਾਂ, ਉਹਨਾਂ ਤੇ ਕੀ ਕਾਰਵਾਈ ਹੋਈ ਹੈ?
ਉਹ ਤਾਂ ਬਹੁਤ ਗਲਤ ਹੈ ਜਿਹਦੀ ਚ- ਟਰਾਲੀ ਚੋਰੀ ਕਰੀ ਹੈ। ਹੁਣ ਇੱਕਦਮ ਉਹ
ਨਹੀਂ, ਪੁਲਿਸ ਮੁਲਾਜ਼ਮਾਂ ਨੇ ਕਰੀ ਆ ਉਹ।
ਉਹ ਤਾਂ ਜਦੋਂ ਆਈ ਗਏ ਮੰਨ ਗਿਆ ਬੰਦਾ, ਉਹਦੇ ਉਹ ਉਹ ਤੇ ਐਫ ਆਈ ਆਰ ਦਰਜ ਕਰਦਾ ਦਿੱਤੀ ਹੁਣ।
ਕੀ ਮੁੱਦਾ ਤੁਹਾਡਾ? ਨਹੀਂ, ਮਾੜੀ ਗੱਲ ਹੈ ਕਿ ਚੰਗੀ?
ਮਾੜੀ ਗੱਲ ਹੈ ਇਹ।
ਪੁਲਿਸ ਦੀ ਮਾੜੀ
ਮਾੜੀ ਗੱਲ ਹੈ।
ਆਪਣੇ ਪੁਲਿਸ ਵਾਲੇ ਆਪਣੇ
ਉਹਨਾਂ ਤੇ ਐਫ ਆਈ ਆਰ ਕਰਤੀ ਜੀ, ਦੇਖੋ।
ਐਮਐਲਏ ਤੇ
ਨਹੀਂ ਜੀ, ਜਿਹਨਾਂ ਜਿਹੜੀ ਟਰਾਲੀ
ਫੜੇ ਤਿੰਨ ਟਰਾਲੇ ਉਹਨਾਂ ਦੇ ਗਰਲਾਲ ਘਰਨੌਰ ਦੇ ਫੜੇ ਗਏ, ਉਹਨਾਂ ਦੇ ਕੀ ਹੋਇਆ ਜੀ, ਜਿਹੜਾ ਗਰਲਾਲ ਘਰਨੌਰ ਦੇ?
ਗਲਾਲ ਕਰਾਉਣ ਕਹਿੰਦਾ ਵੀ ਮੈਂ ਤਾਂ ਕਹਿੰਦਾ ਲੈ ਕੇ ਨਹੀਂ ਗਿਆ।
ਨਹੀਂ, ਉਹ ਤਾਂ ਬਹੁਤ
ਨਹੀਂ, ਉਹਦਾ ਵੀਡੀਓ ਬਹੁਤ ਚੱਲ
ਚਲੋ ਜੀ, ਚੋਰ ਤਾਂ ਕਹਿੰਦੇ ਨਹੀਂ ਹੁੰਦਾ, ਚਲੋ।
ਹਾਂਜੀ।
ਚਲੋ ਮੇਰੇ ਲਈ ਸੇਵਾ ਦੱਸੋ ਹੁਣ ਮੈਂ ਕੀ ਕਰਾਂ ਤੁਹਾਡੇ ਵਾਸਤੇ?
ਬਸ ਸਾਡਾ ਤਾਂ ਇਹੀ ਹੈ, ਜੇ ਤੁਸੀਂ ਸਾਡੇ ਐਮਐਲਏ ਕੋਲ
ਕੋਈ ਨਹੀਂ ਆ, ਤੁਹਾਡੇ ਹੀ ਹੈ ਤਾਂ ਸਾਰੇ। ਉਹ ਦੱਸੋ।
ਅਸੀਂ ਤਾਂ ਕਹਿੰਦੇ ਵੀ ਚੋਰ ਨਾ ਕਰਾਓ।
ਉੱਤੇ ਠਾ ਦਿਆਂਗੇ, ਠਾ ਦਿਆਂਗੇ, ਠਾ ਦਿਆਂਗੇ, ਠਾ ਦਿਆਂਗੇ, ਤੁਹਾਡੇ ਨਾਲ ਹੀ ਆ, ਹੋਰ ਕੀ ਹੈ, ਤੁਹਾਡੇ ਨਾਲ ਹੀ ਆ ਜੀ।
ਸਭ ਤੋਂ
ਕਹਿੰਦੇ ਵੀ ਸਾਰੇ ਜਿਹੜੇ ਵਿਕਾਸ ਦੇ ਕੰਮ ਹੈ ਕਰਾਓ, ਅਸੀਂ
ਤੁਹਾਡੇ ਨਾਲ ਹੀ ਆ, ਕੋਈ ਨਹੀਂ ਯਾਰ। ਮੇਰੀ ਗੱਲ ਸੁਣੋ, ਆਪਾਂ ਆਪਣਾ ਤੁਹਾਡੇ ਕੋਲੇ ਰੋਜ਼ ਆਉਣਾ ਹੈ।
ਲੋਕਾਂ ਨੇ ਵੋਟਾਂ ਪਾ ਕੇ ਸਰਕਾਰ ਇੱਕ ਮਿੰਟ, ਮੇਰੀ ਮੈਨੂੰ ਗੱਲ ਪੂਰੀ ਕਰ ਲਓ ਜੀ।
ਮੈਂ ਕਹਿੰਦਾ ਪਾਈਆਂ ਵੋਟਾਂ ਯਾਰ, ਬਹੁਤ ਵਧੀਆ, ਧੰਨਵਾਦ।
ਵੀ ਸਰਕਾਰ ਨੂੰ ਉਹ ਦੁੱਖ ਕੀ ਸੀ ਜਿਹੜੇ ਧਰਨੇ ਲੱਗੇ ਪਏ ਸੀ?
ਇਹ ਤਾਂ ਤੁਸੀਂ ਮੰਨਦੇ ਨਾ ਵੀ ਉਹ ਸਰਕਾਰ ਨੇ ਤਾਂ ਤਾਂ ਹੀ ਨਾ ਸਾਡੀ ਟੱਕਰ ਹੈ ਆਪਣੀ।
ਰਾਤ ਨੂੰ ਕੁੱਟ ਕੁੱਟ ਉਠਾਏ,
ਧੋਖਾ ਧੋਖੇਬਾਜ਼ੀ ਕੀਤੀ।
ਧੋਖੇ ਨਾਲ ਠਾਏ ਰਾਤ ਨੂੰ। ਮੀਟਿੰਗ ਬੁਲਾ ਕੇ ਕੌਣ ਉਠਾਉਂਦਾ ਹੁੰਦਾ ਹੈ? ਅੱਜ ਤੱਕ ਜੰਗਾਂ ਲੱਗੀਆਂ ਪੁਰਾਣੇ ਸਮੇਂ 'ਚ, ਤੁਸੀਂ ਧਿਆਨ ਮਾਰ ਲਓ ਵੀ ਪੰਜ ਵਜੇ ਤੋਂ ਸਾਢੇ ਪੰਜ ਤੋਂ ਬਾਅਦ ਜੰਗ ਰੁਕ ਜਾਂਦੀ ਹੈ, ਤੇ ਤੁਸੀਂ ਕਰੀ ਜੰਗ ਅੱਠ ਵਜੇ ਸ਼ੁਰੂ ਹੈ।
ਇਹ ਸਾਰਾ ਐਕਸ਼ਨ ਪੰਜਾਬ ਸਰਕਾਰ ਨੇ ਲਿਆ।
ਉਹਦੇ ਬਾਰੇ
ਮੈਨੂੰ ਤਾਂ ਮੈਂ ਤਾਂ ਤੁਹਾਡੇ ਵਰਗੇ ਹੀ ਆ ਯਾਰ, ਮੈਨੂੰ ਤਾਂ ਮਗਰੋਂ ਪਤਾ ਲੱਗਿਆ ਵੀ ਆਹ ਗੱਲ ਹੋ ਗਈ ਯਾਰ।
ਨਹੀਂ, ਪਤਾ ਤਾਂ ਹੀ ਹੁੰਦਾ ਸਭ ਨੂੰ ਐਵੇਂ ਤਾਂ।
ਨਹੀਂ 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 ਪਤਾ ਹੁੰਦਾ ਯਾਰ।
ਇਹ ਸਾਰਾ ਨਾ ਪਲਾਨਿੰਗ
ਕੋਈ ਐਕਸ਼ਨ ਇਹੋ ਜਿਹੇ ਹੁੰਦੇ ਆ, ਬੰਦੇ ਨੂੰ ਨਹੀਂ ਪਤਾ ਹੁੰਦਾ ਯਾਰ।
ਸਾਰੀ ਪਲੈਨਿੰਗ ਬਣੀ ਹੋਈ
ਸਾਰੀਆਂ ਗੱਲਾਂ ਦਾ ਐਮਐਲਏ ਨੂੰ ਨਹੀਂ ਪਤਾ ਹੁੰਦਾ ਯਾਰ।
ਨਹੀਂ ਜੀ, ਉਹ ਤਾਂ ਨਹੀਂ, ਪਰ ਅਸਤੀਫਾ ਦੇ ਦਿਓ ਵੀ ਅਸੀਂ ਕਿਸਾਨਾਂ ਦੇ ਨਾਲ ਹੈ, ਵੀ ਇਹ
ਸਾਡੇ ਨਾਲ ਖੜੋ, ਕਿਸੇ ਪਾਸੇ ਤਾਂ ਖੜੋ।
ਤੁਸੀਂ ਤਾਂ ਮੈਨੂੰ ਬਣਾਇਆ ਯਾਰ।
ਨਹੀਂ, ਅਸੀਂ ਬਣਾਇਆ ਤਾਂ
ਬਣਾਇਆ
ਸਾਡੇ ਨਾਲ ਹੀ ਖੜੋ।
ਤੁਹਾਡੇ ਨਾਲ ਹੀ ਹੈ, ਹੋਰ ਕੀ ਹੈ ਯਾਰ।
ਦੁਬਾਰੇ ਵੀ ਬਣ ਜਾਂਦੇ।
ਨਹੀਂ, ਨਾਲ ਹੀ ਹੈ ਕੋਈ, ਹੋਰ ਦੱਸੋ।
ਬਸ ਦੱਸਤਾ।
ਅਸੀਂ ਤਾਂ ਕੀ ਦੱਸਣਾ।
ਕੋਈ ਨਹੀਂ, ਤੁਹਾਡੀ ਆਵਾਜ਼ ਤੁਹਾਡੀ ਆਵਾਜ਼ ਜ਼ਰੂਰ ਕਰਾਂਗੇ।
ਕਿਸਾਨ ਹੀ ਆਪਾਂ, ਤੁਸੀਂ ਗਾਂਹ ਗੱਲ ਕਰਿਓ ਜੀ ਉੱਪਰ। ਚਲੋ
ਤੁਹਾਡਾ ਜੇ ਕੋਈ ਮੰਗ ਪੱਤਰ ਹੈਗਾ, ਮੈਂ ਸਿੱਧਾ ਮੈਂ ਹੁਣੇ ਭੇਜ ਨਹੀਂ ਜੇ ਹੈਗਾ ਠੀਕ ਹੈ ਕਿ ਨਹੀਂ, ਮੈਂ ਮੈਂ ਤੁਹਾਡੀ ਮੰਗ ਠਾ ਦੂੰਗਾ।
ਕੋਈ ਮੰਗ ਪੱਤਰ ਸਾਡਾ ਸਾਡੀ ਤਾਂ ਇੰਨੀ ਮੰਗ ਹੈ, ਜਦੋਂ ਬਹਿੰਦੇ ਆ ਇਕੱਠਾਂ 'ਚ ਕੋਈ ਸਾਡੇ ਕਿ ਨਹੀਂ ਝਾਕਿਆ ਕਰੋ ਵੀ ਭਾਈ ਮੰਗ ਠਾਓ ਉੱਥੇ ਐਮਐਲਏ 'ਚ ਬੈਠਾ ਭਾਈ ਇਹਨਾਂ ਦਾ ਨੁਕਸਾਨ ਕਰਿਆ।
ਤੁਸੀਂ ਵੀ ਤਾਂ ਪਬਲਿਕ ਬੰਦੇ ਹੀ ਹੋ।
ਤੁਹਾਡੇ ਮੁਲਾਜ਼ਮਾਂ ਜੀ ਵੇਖੋ, ਆਪਾਂ ਲੰਗਰ ਸਾਰਿਆਂ ਵਾਸਤੇ ਲਾਉਂਦੇ ਆ, ਬਾਬੇ ਨਾਨਕ ਦਾ ਲੰਗਰ ਸਾਰਿਆਂ ਦਾ ਸਾਡੇ ਕੋਲ ਲੰਗਰ ਛਕਦੇ ਆ ਉੱਥੇ। ਉਸੇ ਲੰਗਰ ਨੂੰ ਰਾਤ ਨੂੰ ਜਾ ਕੇ ਇਹਨਾਂ ਨੇ ਠੁੱਡੇ ਮਾਰੇ ਜੀ। ਅਸੀਂ ਫੇਰ ਵੀ ਅਗਲੇ ਦਿਨ ਇਹ ਚੀਜ਼ਾਂ ਨੂੰ
ਕੋਈ ਮੰਗ ਤਾਂ ਠਾਓ ਤੁਸੀਂ।
ਹੁਣ ਤੁਹਾਡੇ ਬਾਹਰ ਚ ਬੰਦੇ ਬੈਠੇ ਸੀ, ਅਸੀਂ ਹਾਲਾਂਕਿ ਉਹਨਾਂ ਨੂੰ ਵੀ ਚਾਹ ਪਾਣੀ ਪਿਆ।
ਸਮਝਿਆ ਵੀ ਲੰਗਰ ਦਾ ਆਪਣਾ ਹੀ ਹੈ। ਚਾਹ ਪਾਣੀ ਫੇਰ ਜੇ ਨਹੀਂ
ਪੁੱਛ ਨਹੀਂ ਭਲਾ ਜਾ ਕੇ ਤੇਰੇ ਮੁਲਾਜ਼ਮਾਂ ਨੂੰ।
ਤੁਸੀਂ ਦੱਸ ਦਿਆ ਕਰੋ, ਤੁਹਾਨੂੰ ਚਾਹ ਚੂਹ ਪਿਆ ਦਿਆ ਕਰੂੰਗਾ।
ਉਹਨੇ ਚਾਹ ਤਾਂ ਸਾਨੂੰ
ਚਾਹ ਪਾਣੀ ਦਾ ਪੈਸੇ
ਸਾਡੇ ਜਿਹੜੇ ਮੁੱਦੇ ਆ ਨਾ, ਤੁਸੀਂ ਉਹ ਪੂਰੇ ਕਰੋ।
ਕੋਈ ਨਹੀਂ, ਫਿਰ ਕਰਾਂਗੇ ਕਰਾਂਗੇ।
ਤੁਸੀਂ ਹੁਣ ਪਿੰਡ ਦਾ ਤਾਂ ਵੇਖੋ, ਤੁਹਾਨੂੰ ਆਪ ਨੂੰ ਹੀ ਪਤਾ।
ਠੀਕ ਆ, ਕੋਈ ਨਹੀਂ।
ਪਿੰਡ 'ਚ ਤਾਂ ਤੁਸੀਂ ਆਪ ਹੀ ਵੇਖ ਲਓ।
ਖਿਆਲ ਰੱਖਿਆ ਜਾਊਗਾ।
ਪ੍ਰਧਾਨ ਜੀ, ਹੁਣ ਤਾਂ ਸਾਡੇ ਨਾਲ ਖੜੋ ਉੱਥੇ ਪਿੰਡ ਦਾ ਕੰਮ।
ਵੀ ਐਂ
ਕਣਕਾਂ ਗੜੇ ਮਾਰ ਗਈਆਂ ਜੀ।
ਗੜੇ ਮਾਰੀ ਵਾਲੀ
ਸਰ, ਕਣਕਾਂ ਗੜੇ ਸਰ ਬਰਬਾਦ ਕਰਤੀ, ਕਣਕ ਗੜੇ ਪਏ ਸੀ।
ਤੁਹਾਡੇ ਕੰਮ 'ਚ ਅਸੀਂ ਤੁਹਾਡੇ ਕੰਮ
ਪੈਸੇ ਸਰਕਾਰ ਨੇ ਕਿਹਾ ਸੀ ਨਾ ਪੈਸੇ ਜਮ੍ਹਾਂ ਬੰਦੀਆਂ ਹਜ਼ਾਰ ਹਜ਼ਾਰ ਰੁਪਏ ਜਮ੍ਹਾਂ ਬੰਦੀਆਂ ਲਵਾਈਆਂ।
ਕਿਹਦੇ ਰਹਿ ਗਏ ਮੈਨੂੰ ਦੱਸ।
ਆਹ ਪ੍ਰਧਾਨ ਜੀ ਉਹ ਖੜੇ ਆ, ਆ ਜਾਓ।
ਮੈਨੂੰ ਲਿਖ ਕੇ ਦਿਓ।
ਹੈਂ, ਮੇਰੀ ਕਣਕ ਜਮ੍ਹਾਂ ਬਰਬਾਦ ਹੋ ਗਈ, ਪੈਸੇ ਇੱਕ ਰੁਪਿਆ ਨਹੀਂ ਆਇਆ ਜੀ।
ਲਿਖ ਕੇ ਦੇ ਦੇ ਮੈਨੂੰ।
ਦਵਾ ਦਾਂਗੇ ਤੁਹਾਨੂੰ ਲੈ ਕੇ।
ਹਾਂ, ਉੱਪਰ ਦਾ ਖੜੇ ਆ ਸਾਰੇ ਜਮ੍ਹਾਂ ਬੰਦੀਆਂ ਤੇ ਪੈਸੇ ਲੱਗ ਗਏ ਸਾਡੇ ਤੇ, ਇੱਕ ਪੈਸਾ ਨਹੀਂ ਆਇਆ, ਇੱਕ ਪੈਸਾ ਨਹੀਂ। ਸਾਰੇ ਪਿੰਡ ਦੇ ਬਹੁਤ
ਹੁਣ ਮੇਰੀ ਇੱਕ ਮੇਰੀ ਬੇਨਤੀ ਹੈ ਵੀ ਮੇਰੀ ਬੇਨਤੀ ਹੈ, ਲੰਗਰ ਪਾਣੀ ਲੱਗਿਆ ਲੱਗਿਆ ਪਿਆ।
ਜਾਣੇ ਅਸੀਂ ਤੇਰਾ ਲੰਗਰ ਪਾਣੀ ਛਕ ਕੇ ਜਾਵਾਂਗੇ। ਉਹ ਯਾਰ ਸਾਡੇ ਉਹ ਸ਼ਰਮ ਇੱਥੇ ਅਸੀਂ ਤੇਰਾ ਲੰਗਰ ਪਾਣੀ ਛਕ ਕੇ।
ਮੇਰੇ ਨਾਲ
ਇਹਨੇ ਗੱਲ ਸੁਣਦੀ ਨਾ, ਸਾਲ ਹੋ ਗਿਆ, ਸਾਲ ਗੱਲ ਹੀ ਨਹੀਂ ਸੁਣਦਾ ਕੋਈ, ਕੋਈ ਗੱਲ ਨਹੀਂ ਸੁਣਦਾ ਇੱਥੇ ਸੁਣਵਾਈ ਕਿਸੇ ਦੀ।
ਲੰਗਰ ਪਾਣੀ ਜ਼ਰੂਰ ਛਕ ਕੇ ਜਾਓ ਜੀ। ਠੀਕ ਹੈ, ਇਹ ਤਾਂ ਗੁੱਸੇ ਆਇਆ ਮੇਰੇ ਨਾਲ ਪਤਾ ਨਹੀਂ।
ਜਦੋਂ
ਸਰਪੰਚ ਕੋਲੇ ਜਾਣਾ ਉਹ ਤਾਂ ਸੌ।